ਅਸਲਾਮ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਅਮਰੀਕਾ ਦੇ ਦਿਲ ਦੇ ਅੰਦਰ, ਵਾਸ਼ਿੰਗਟਨ ਡੀਸੀ ਦੇ ਅੰਦਰ ਐਸਾ ਤਗੜਾ ਸਟੇਟਮੈਂਟ ਆਇਆ ਕਿ ਪੂਰੀ ਦੁਨੀਆ ਨੂੰ ਉਹਨਾਂ ਨੇ ਹਿਲਾ ਕੇ ਰੱਖ ਦਿੱਤਾ। ਦਿੱਲੀ ਤੋਂ ਲੈ ਕੇ ਵਾਸ਼ਿੰਗਟਨ ਡੀਸੀ ਦੇ ਅੰਦਰ, ਪੂਰੇ America ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਹਲਚਲ ਹੀ ਹਲਚਲ ਮਚ ਗਈ। ਗੁਰਪਤਵੰਤ ਸਿੰਘ ਪੰਨੂ ਦਾ ਬਿਆਨ, ਅਮਰੀਕਾ ਦਾ ਬਿਆਨ, ਡੋਨਲਡ ਟਰੰਪ ਦਾ ਬਿਆਨ, ਕੀ ਮੁਕੰਮਲ ਡਿਟੇਲ ਹੈ ਇਸ ਮੁਤਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
America ਦੇ ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਅਮਰੀਕਾ ਦੇ ਵਿੱਚ IT ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ। ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ ਅਮਰੀਕਾ ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ ਨੇ ਮਾਰੀਆਂ ਤਾੜੀਆਂ। ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਵੀ ਅਗਰ ਅਮਰੀਕਾ ਔਰ ਭਾਰਤ ਕੱਲ੍ਹ ਨੂੰ ਜੰਗ ਕਰਦੇ ਹੈ ਤੇ ਫਿਰ ਜਿਹੜੇ ਹਿੰਦੂ ਨੇ ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਕਿ ਅਸਲ ਵਫਾਦਾਰੀ ਜਿਹੜੀ ਹੈ ਉਹ ਅਮਰੀਕਾ ਦੇ ਆਇਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ? ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮ ਵਾਲੇਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਜ ਦਾ ਵਲੌਗ ਵੀ ਬੜਾ ਖਾਸ ਹੈ, ਬਹੁਤ ਹੀ ਅਹਮ ਹੈ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ, ਉਨੀ ਦੇਰ ਚ ਮੈਂ ਜ਼ਰਾ ਇਹ ਚਾਹ ਪੀ ਲਵਾਂ। ਲੋ ਜੀ, ਆਖਰੀ ਘੁੱਟ ਦੇ ਨਾਲ ਗੱਲ ਹੋ ਗਈ ਹੈ ਸ਼ੁਰੂ, ਕਹਾਣੀ ਹੋ ਗਈ ਹੈ ਸ਼ੁਰੂ, ਲੇਕਿਨ ਕਹਾਣੀ ਇੰਨੀ ਸਿੱਧੀ ਨਹੀਂ ਹੈਗੀ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਜਿਹੜਾ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਸਭ ਤੋਂ ਵੱਡੀ ਔਰ ਦਿਲਚਸਪ ਗੱਲ ਇਹ ਹੈ ਕਿ ਇਹ ਮਾਮਲਾ ਆਇਆ ਇੱਕ ਐਸੇ ਗਰੁੱਪ ਦੇ ਸਾਹਮਣੇ ਜਿਹੜਾ ਕਿ ਆਪਣੇ ਨਜ਼ਰੀਆਤ ਔਰ ਆਪਣੀ ਸੋਚ ਨੂੰ ਕਿਸੇ ਤੋਂ ਛੁਪਾਉਂਦਾ ਨਹੀਂ ਹੈ। ਗੱਲ ਹੋ ਰਹੀ ਹੈ ਸਿੱਖਸ ਫਾਰ ਜਸਟਿਸ ਦੀ। ਹੁਣ ਮਾਮਲਾ ਹੋਇਆ ਕੀ, ਗੱਲਬਾਤ ਹੋਈ ਕੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਾਮਲਾ ਹੋਇਆ ਕੀ, ਗੱਲ ਕੀ ਬਣੀ। ਉਹ ਇਹ ਬਣੀ ਜਨਾਬ ਕਿ ਅਮਰੀਕਾ ਦੇ ਵਿੱਚ IT ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ, ਜਿੱਥੇ ਉਹੀ ਨੈਟਵਰਕ ਜਿਹੜਾ ਅਕਸਰ ਮੋਦੀ ਸਰਕਾਰ ਦੇ ਹਿੰਦੂਤਵਾ ਏਜੰਡੇ ਦੇ ਨਾਲ ਜੁੜਿਆ ਹੁੰਦਾ ਹੈ, ਉੱਥੇ ਦੇ ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ, ਜੀ ਹਾਂ, ਉਸੇ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ ਅਮਰੀਕਾ ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ ਨੇ ਮਾਰੀਆਂ ਤਾੜੀਆਂ۔ ਜਿੰਨੇ ਵੀ ਵੀਜ਼ਾ ਹੋਲਡਰ ਸੀ, اوہناں ਨੇ ਵੀ ਮਾਰੀਆਂ ਤਾਲੀਆਂ, ਜਿਵੇਂ ਕਿ ਕੋਈ ਬਹੁਤ ਹੀ ਬਹਾਦਰ ਗੱਲ ਕੀਤੀ ਗਈ ਹੈ۔ ਔਰ ਫਿਰ ਇਹ ਕਲਿੱਪ ਜਿਹੜਾ ਹੈ ਉਹ ਆਨਲਾਈਨ ਚੱਲਦਾ ਫਿਰਦਾ ਰਿਹਾ ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਔਰ ਹਿੰਦੂਤਵਾ ਅਕਾਊਂਟਸ ਨੇ ਇਹਨੂੰ ਮਜ਼ੀਦ ਐਂਪਲੀਫਾਈ ਵੀ ਕੀਤਾ। ਅੱਛਾ, ਹੁਣ ਇੱਥੇ ਸਵਾਲ ਕੀ ਹੈ? ਇੱਥੇ ਸਵਾਲ ਇਹ ਹੈ ਕਿ ਵੀ ਇੰਨੀ ਜੁਰਤ ਆਖਿਰ ਆਈ ਕਿੱਥੋਂ? ਕਿੱਥੋਂ ਆਈ ਇੰਨੀ ਜੁਰਤ ਕਿ ਤੁਹਾਨੂੰ ਇਹ ਅਹਿਸਾਸ ਕਿਹਨੇ ਦਿਲਾਇਆ ਹੈ ਕਿ ਤੁਸੀਂ ਅਮਰੀਕਾ ਦੇ ਵਿੱਚ ਬਹਿ ਕੇ ਉਹੀ ਹਰਕਤਾਂ ਕਰੋ ਜਿਹੜੀਆਂ ਤੁਸੀਂ ਭਾਰਤ ਦੇ ਵਿੱਚ ਮੋਦੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਜਾਂ ਮੋਦੀ ਦੀ ਸਿਆਸਤ ਦੇ ਸਾਏ ਥੱਲੇ ਕਰਦੇ? ਅਮਰੀਕਾ ਵਿੱਚ ਵੀ ਉਹ ਕਰੋਗੇ? ਏਦਾਂ ਨਹੀਂ ਇਹ ਚੱਲਦਾ ਇੱਥੇ। ਹੁਣ ਅਗਲੀ ਗੱਲ ਸੁਣੋ। ਗੁਰਪਤਵੰਤ ਸਿੰਘ ਪੰਨੂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਲੇਕਿਨ ਪੰਨੂ ਸਾਹਿਬ ਨੇ ਗੱਲ ਇੱਥੇ ਖਤਮ ਨਹੀਂ ਕੀਤੀ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਕਿ ਹੁਣ ਵਫਾਦਾਰੀ ਦਾ ਇੱਕ ਸਵਾਲ ਪੁੱਛਿਆ ਜਾਵੇ। ਔਰ ਬਣਦਾ ਵੀ ਹੈ ਵੈਸੇ, ਜਿੰਨੇ ਵੀ ਲੋਕ ਉੱਥੇ ਅਮਰੀਕਾ ਦੇ ਵਿੱਚ ਮੌਜੂਦ ਨੇ, ਠੀਕ ਹੈ। ਔਰ ਸਵਾਲ ਸਿੱਧਾ ਹੈ, ਲੇਕਿਨ ਹੈਗਾ ਥੋੜਾ ਜਿਹਾ ਤਿੱਖਾ, ਕਰਾਰਾ ਜਿਹਾ ਕਰਕੇ ਵੀ ਅਗਰ ਅਮਰੀਕਾ ਔਰ ਭਾਰਤ ਕੱਲ੍ਹ ਨੂੰ ਜੰਗ ਕਰਦੇ ਹੈ ਜਾਂ ਕੱਲ੍ਹ ਨੂੰ ਅਮਰੀਕਾ ਤੇ ਭਾਰਤ ਇੱਕ ਦੂਜੇ ਦੇ ਆਮਨੇ ਸਾਹਮਣੇ ਆਂਦੇ ਹੈ, ਤੇ ਫਿਰ ਜਿਹੜੇ ਹਿੰਦੂ ਨੇ, ਇੰਡੋ ਅਮਰੀਕਨ ਜਿਹੜੇ ਸ਼ਹਿਰੀ ਨੇ, ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਉਹ ਅਮਰੀਕਾ ਦੇ ਨਾਲ ਖੜੇ ਹੋਣਗੇ ਜਾਂ ਉਹ ਮੋਦੀ ਸਰਕਾਰ ਦੇ ਨਾਲ ਖੜੇ ਹੋਣਗੇ? ਠੀਕ ਹੈ, ਇਹ ਉਹਨਾਂ ਕੋਲੋਂ ਪੁੱਛਿਆ ਜਾਵੇ, ਉਹਨਾਂ ਨੇ ਡੋਨਲਡ ਟਰੰਪ ਨੂੰ ਆਖਿਆ। ਇਹ ਸਵਾਲ ਜਿਹੜਾ ਹੈ ਉਹ ਸਿਰਫ ਔਰ ਸਿਰਫ ਸਿਆਸੀ ਨਹੀਂ ਹੈਗਾ, ਬਲਕਿ ਇੱਦਾਂ ਸਮਝ ਲਓ ਕਿ ਇਹ ਸਵਾਲ ਜਿਹੜਾ ਹੈ ਉਹ ਇੰਡੋ ਅਮਰੀਕਨ ਕਮਿਊਨਿਟੀ ਦੀ ਵਫਾਦਾਰੀ ਦੇ ਉੱਤੇ ਬਰਾਹ ਰਾਸਤ ਇੱਕ ਉਂਗਲੀ ਰੱਖਣਾ ਵੀ ਹੈਗਾ ਕਿ ਤੁਸੀਂ ਆਪਣੀ ਵਫਾਦਾਰੀ ਫਿਰ ਦੱਸੋ ਨਾ ਵੀ ਜਿਸ ਸਰਜ਼ਮੀਨ ਤੇ ਤੁਸੀਂ ਰਹਿੰਦੇ ਆ, ਉੱਥੇ ਦੀ ਸਰਜ਼ਮੀਨ ਦੇ ਨਾਲ ਤੁਸੀਂ ਲਾਇਲ ਵੀ ਹੈਗੇ ਜਾਂ ਨਹੀਂ। ਅਮਰੀਕੀ ਆਵਾਮ ਦੇ ਜ਼ਿਹਨਾਂ ਦੇ ਵਿੱਚ ਜਿਹੜਾ ਸਵਾਲ ਜਿਹੜਾ ਨਾ ਉਹ ਗਰਦਿਸ਼ ਕਰਦਾ ਪਿਆ ਜਾਂ ਗੂੰਜਦਾ ਪਿਆ ਹੈ, ਉਹ ਹੁਣ ਮਜ਼ੀਦ ਉੱਚਾ ਹੁੰਦਾ ਪਿਆ ਔਰ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਉਸ ਸਵਾਲ ਨੂੰ, ਉਸ ਗੂੰਜ ਨੂੰ ਮਜ਼ੀਦ ਉੱਚਾ ਕੀਤਾ ਹੈ ਕਿ ਅਸਲ ਵਫਾਦਾਰੀ ਜਿਹੜੀ ਹੈ ਉਹ ਅਮਰੀਕਾ ਦੇ ਆਇਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ? ਤੁਸੀਂ ਫਿਰ ਇਹ ਚੀਜ਼ ਸਾਬਤ ਕਰੋ। ਔਰ ਨਾਲ ਹੀ ਨਾਲ Sikh ਫਾਰ ਜਸਟਿਸ ਨੇ ਆਪਣਾ ਮੌਕਫ ਵੀ ਵਾਜ਼ਿਹ ਕਰ ਦਿੱਤਾ ਹੈ ਕਿ Khalistan ਰੈਫਰੈਂਡਮ ਦੇ ਮੁਤਾਬਿਕ ਅਸੀਂ ਇੱਕ ਬੜੀ ਪੁਰਅਮਨ ਔਰ ਜਮਹੂਰੀ ਤਹਿਰੀਕ ਆ। ਅਸੀਂ ਡੰਡਿਆਂ ਸੋਟਿਆਂ ਵਾਲੀ ਜਮਾਤ ਨਹੀਂ ਹੈਗੇ, ਅਸੀਂ ਕੋਈ ਲੜਾਈ ਝਗੜੇ ਵਾਲੀ ਜਮਾਤ ਨਹੀਂ ਹੈਗੇ, ਬਲਕਿ ਅਸੀਂ ਅਮਨ ਚਾਹੁੰਦੇ ਹਾਂ ਔਰ ਪੁਰਅਮਨ ਜਮਹੂਰੀ ਤਹਿਰੀਕ ਚਲਾਉਂਦੇ ਹਾਂ, ਆਪਣੇ ਹਕੂਕ ਮੰਗਦੇ ਹਾਂ। ਲੇਕਿਨ ਅਗਰ ਅਮਰੀਕਾ ਜੰਗ ਵਿੱਚ ਜਾਂਦਾ ਹੈ ਤੇ ਅਮਰੀਕੀ ਸਦਰ ਯਾਨੀ ਡੋਨਲਡ ਟਰੰਪ ਉਹ ਅਗਰ ਆਪਣੇ ਸ਼ਹਿਰੀਆਂ ਨੂੰ ਬੁਲਾਵੇ ਤਾਂ ਫਿਰ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ ਉਹ, ਜਿੰਨੇ ਵੀ Sikh ਨੇ, ਉਹ ਹਥਿਆਰ ਚੱਕ ਕੇ ਅਮਰੀਕੀ ਫੌਜ ਦੇ ਨਾਲ ਖੜੇ ਹੋਣਗੇ। ਯਾਨੀ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਆਖਿਆ ਕਿ ਕੱਲ੍ਹ ਨੂੰ ਅਗਰ ਅਮਰੀਕਾ ਦੀ ਜਾਂ ਭਾਰਤ ਦੀ ਜੰਗ ਹੁੰਦੀ ਹੈ ਤੇ ਅਸੀਂ ਯਾਨੀ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ ਉਹ ਹਥਿਆਰ ਚੱਕ ਕੇ ਅਮਰੀਕਾ ਦੇ ਨਾਲ ਖੜੇ ਹੋਣਗੇ। ਔਰ ਇਹ ਪੈਗਾਮ ਸਿਰਫ ਇੱਕ ਬਿਆਨ ਨਹੀਂ ਹੈ, ਬਲਕਿ ਇਹ ਬਰਾਹ ਰਾਸਤ ਮੋਦੀ ਹਕੂਮਤ ਵਾਸਤੇ ਇੱਕ ਭੇਜਿਆ ਗਿਆ ਸਿਗਨਲ ਹੈ ਕਿ ਬਚ ਜਾ, ਇਹ ਅਮਰੀਕਾ ਹੈ।
ایتھے آزادی چلدی اے، ایتھے آئین چلدا اے، ایتھے انصاف چلدا اے۔ ایتھے ਮੋਦੀ دی ہندوتوا سیاست اوہ نہیں چلدی۔ اور اگر کسے نے America دی مٹی دے اتے بہہ کے تشدد دی سیاست ویچن دی کوشش کیتی تے فیر جیہڑا نا اوہنوں پورے بھار نال سانوں روکنا وی آندا اے۔ اچھا، ہن اس چیز نوں اک وسیع زاویے نال دیکھدے آں کہ ایہہ واقعہ صرف اک سپیکر دی غیر ذمہ دارانہ الفاظ تک محدود نہیں ہیگا۔ ایہہ سارا جیہڑا نا اوہ ہندوتوا جیہڑی پالیسی ہے، اک جیہڑی لابی بنی ہوئی ہے، ایہدا اک پورا دا پورا خاکہ سامنے رکھدا ہے، جو کہ America ਦੇ ਵਿੱਚ IT ਕੰਪਨੀਆਂ، ایہدے علاوہ بہت سارے نیٹ ورکس، جیہڑی سیاسی ڈونیشنز نیں اوہ وی نیں، اور اس توں علاوہ سوشل میڈیا دے اکاؤنٹس دے ذریعے بھارت دا بیانیہ جیہڑا ہے اوہ America ਦੇ ਉੱਤੇ تھوپن دی اک کوشش کیتی جا رہی ہے۔ لیکن ایتھے سب توں زیادہ تشویشناک گل پتہ کی ہے؟ اوہ ایہہ ہے کہ اگر کوئی شخص ٹرمپ ورگے، یعنی America ਦੇ ਸਦਰ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰਾ ਕੇ یا کر کے تالیاں جیہڑا نا اوہ سمیٹ سکدا ہے، تے کل نوں کچھ وی ہو سکدا ہے جیہڑا مزید اس توں زیادہ خطرناک ہوئے گا۔ ایہہ مسئلہ صرف بھارتی سیاست دا نہیں، بلکہ America دی خودمختاری دا وی ہے اور قانون دی عملداری دا وی ہے اور قومی سلامتی واسطے وی اک مسئلہ بندا جا رہیا ہے۔ بہرحال، ਅਗਲੇ کجھ چند ہفتیاں ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ واضح ہو جان گیاں، ٹھیک ہے، کہ Sikh فار جسٹس جیہڑی شکایت ہے، اوہدے تے تحقیقات جیہڑیاں نیں اوہ کس حد تک پوریاں ہوئیاں نیں، ہندوتوا جیہڑی لابی ہے اوہدا ردعمل کی ہو سکدا ہے، ایہہ تاں آؤن والے دناں چ ہی پتہ چلے گا۔ اور America جیہڑا ہے اوہ خود اس زاویے نوں، اس چیز نوں، اس خبر نوں کس طرح دیکھدا ہے کہ اوہدی سرزمین ਤੇ بہہ کے کیہڑا بندہ ہندوتوا نظریے نوں، ہندوتوا جیہڑی پالیسی ہے اس دے ایجنڈے ਨੂੰ ਅੱਗੇ ਲੈ ਕੇ جا رہیا ہے۔ فی الحال اینا ضرور ہے کہ Sikh فار جسٹس نے اک ایداں دی بحث جیہڑی ہے نا اوہ کھول دتی ہے، جیہنوں بند کرنا ہن مودی ਸਰਕਾਰ ਵਾਸਤੇ بڑا مشکل ہوندا جا رہیا ہے، کیونکہ ایہہ بحث ہیگی ہے ہن وفاداری دی، ایہہ بحث ہیگی ہے ہن نظریے دی، اور ایہدے اتے اگے دیکھ سکدے ہاں کہ جی مزید ردعمل کی آندا ہے اور ایہدے اتے سیاست جیہڑی ہے اوہ کیہڑی کیہڑی کھیڈی ਜਾਂਦੀ ہے۔ ایہدے نال ہی ولاگ کردے ہاں ختم۔ تہاڈے نال ملاقات ہوئے گی اگلے ولاگ دے وچ، اودوں لئی
جی ویرو، ایہہ سی جی اج دی ویڈیو۔ ਗੁਰਪਤਵੰਤ ਸਿੰਘ ਪੰਨੂ, Sikh ਫਾਰ ਜਸਟਿਸ ਦਾ ਜਿਹੜਾ ਲੀਡਰ ਹੈ, ਇਸ ਟਾਈਮ ਤੇ Khalistan ਨੂੰ ਸਪੋਰਟ ਕਰ ਰਿਹਾ, ਇਸ ਟਾਈਮ ਤੇ ਖਾਲਸੇ ਰਾਜ ਦੀ ਗੱਲ ਕਰ ਰਿਹਾ। Khalistan ਵਾਸਤੇ ਅਗਰ ਕੋਈ ਬੰਦਾ ਲੜ ਰਿਹਾ, ਗੁਰਪਤਵੰਤ ਸਿੰਘ ਪੰਨੂ ਹੈ, Sikh ਫਾਰ ਜਸਟਿਸ ਹੈ। ਤੇ ਤੁਸੀਂ ਦੇਖੋ, ਇਸ ਟਾਈਮ ਤੇ ਅਗਰ ਅਸੀਂ ਗੱਲ ਕਰੀਏ, America ਸਿੱਖਾਂ ਨੂੰ ਸਪੋਰਟ ਕਰ ਰਿਹਾ, America ਹਿੰਦੂਆਂ ਨੂੰ ਲੈ ਕੇ ਜਾਂ ਜਿਹੜੇ ਉਹ ਹਿੰਦੂ ਹੈ ਜਿਹੜੇ ਸਪੋਰਟ ਕਰਦੇ ਨੇ ਗੋਦੀ ਮੀਡੀਆ ਨੂੰ। ਬਹੁਤ ਜ਼ਿਆਦਾ ਹਿੰਦੂ ਇਸ ਤਰ੍ਹਾਂ ਦੇ ਵੀ ਨੇ ਜਿਹੜੇ Khalistan ਨੂੰ ਸਪੋਰਟ ਕਰਦੇ ਨੇ। ਬਹੁਤ ਜ਼ਿਆਦਾ ਹਿੰਦੂ ਅਸੀਂ ਲੋਕ ਦੇਖੇ ਨੇ ਜਿਹੜੇ ਸਿੱਖੀਜ਼ਮ ਦੀ ਗੱਲ ਵੀ ਕਰਦੇ ਨੇ, Sikh ਰਿਲੀਜਨ ਦੀ ਤਾਰੀਫ ਵੀ ਕਰਦੇ ਨੇ। ਅਸੀਂ ਬੜੇ ਇੰਜ ਦੇ ਪੰਡਿਤ ਵੀ ਦੇਖੇ ਨੇ, ਅਸੀਂ ਸਨਾਤਨ ਧਰਮ ਦੇ ਲੋਕ ਵੀ ਦੇਖੇ ਨੇ, ਅਸੀਂ ਹਿੰਦੂ ਲੋਕ ਜਿਹੜੇ ਦੇਖੇ ਨੇ ਜਿਹੜੇ ਸਿੱਖਾਂ ਦੀ ਗੱਲ ਕਰਦੇ ਪਏ ਨੇ। ਲੇਕਿਨ ਕੁਛ ਇੰਜ ਦੇ ਲੋਕ ਨੇ ਜਿਹੜੇ ਬਾਹਰ ਦੇ ਮੁਲਕਾਂ 'ਚ ਜਾ ਕੇ ਸੋਸ਼ਲ ਮੀਡੀਆ ਤੇ ਪ੍ਰੋਪੇਗੈਂਡੇ ਕਰਦੇ ਨੇ ਤੇ ਉਹਨਾਂ ਲੋਕਾਂ ਵਾਸਤੇ ਜ਼ਮੀਨ ਤੰਗ ਕਰ ਦਿੱਤੀ ਜਾ ਰਹੀ ਹੈ। ਕੀ ਅਗਰ ਅਸੀਂ ਇਹ ਗੱਲ ਕਰੀਏ, ਅਮਰੀਕਾ ਸਿੱਖਾਂ ਨਾਲ ਮਿਲ ਕੇ ਭਾਰਤ ਦੇ ਟੁਕੜੇ ਕਰਨ ਜਾ ਰਹੇ, Khalistan ਬਣਨ ਜਾ ਰਹੇ, ਇਹ ਗੱਲ ਕਰਨਾ ਬਿਲਕੁਲ ਵੀ ਗਲਤ ਨਹੀਂ ਹੋਏਗਾ। ਅਸੀਂ ਦੇਖ ਪਾ ਰਹੇ ਹਾਂ ਕਿ ਜਿਹੜੀ ਲਾਇਲਟੀ ਪ੍ਰੂਵ ਕਰ ਰਿਹਾ ਡੋਨਲਡ ਟਰੰਪ ਸਿੱਖਾਂ ਨੂੰ ਲੈ ਕੇ, ਉਹ ਬਹੁਤ ਜ਼ਿਆਦਾ ਕਲੀਅਰ ਹੈ। ਡੋਨਲਡ ਟਰੰਪ ਜਿਸ ਤਰ੍ਹਾਂ ਗੁਰਪਤਵੰਤ ਸਿੰਘ ਪੰਨੂ ਨੂੰ ਸਪੋਰਟ ਕਰ ਰਿਹਾ, ਜਿਸ ਤਰ੍ਹਾਂ ਉਹਨਾਂ ਦੇ ਸਟੇਟਮੈਂਟਾਂ ਨੂੰ ਸਪੋਰਟ ਕਰ ਰਿਹਾ, ਤੇ ਗੁਰਪਤਵੰਤ ਸਿੰਘ ਪੰਨੂ ਵੀ ਅਮਰੀਕਾ ਨੂੰ ਲੈ ਕੇ ਜਿਸ ਤਰ੍ਹਾਂ ਲਾਇਲ ਹੈ ਤੇ ਜਿੰਨੇ ਵੀ ਉਹਨਾਂ ਦੇ ਬਿਆਨ ਆ ਰਹੇ ਨੇ, ਬਹੁਤ ਜ਼ਿਆਦਾ ਉਹ ਲੋਕਾਂ ਦੇ ਅੰਦਰ ਇੱਕ ਹਲਚਲ ਹੀ ਮਚ ਗਈ ਹੈ ਕਿ ਹੁਣ ਨੈਕਸਟ ਕੀ ਹੋਣ ਜਾ ਰਿਹਾ ਹੈ, Khalistan ਦੀ ਜਿਹੜੀ ਬੁਨਿਆਦ ਹੈ ਕਦੋਂ ਰੱਖਣ ਜਾ ਰਿਹਾ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।